ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਾਂ ਲੱਗ ਗਏ ਜੀਰੀ ਦੀ ਤਿਆਰੀ ਕਰਨ, ਵੱਟਾਂ ਪੁੱਟਾਂ ਪਾਉਣ, ਫੇਰ ਛੱਡਾਂਗੇ ਆਪਾਂ ਪਾਣੀ। ਹੁਣ ਵੀਹ ਤਰੀਕ ਤੋਂ ਆਪਾਂ ਜੀਰੀ ਪੱਚੀ ਤੋਂ ਲਾਉਣ ਲੱਗ ਜਾਂਗੇ ਬਾਈ। ਦੇਖੋ, ਲਓ ਜੀ, ਆਪਾਂ ਖੇਤੋਂ ਆ ਗਏ ਘਰੇ, ਨਾ ਟਰੈਕਟਰ ਖੜਾ ਗਾ। ਹੁਣ ਜੀਰੀ ਦੀ ਤਿਆਰੀ ਹੋਣ ਲੱਗ ਗਈ ਬਾਈ ਪੂਰੀ ਜੋਰਾਂ ਤੇ। ਵੀਹ ਬਾਈ ਤਰੀਕ ਨੂੰ ਆਪਾਂ ਜੀਰੀ ਲਾਉਣ ਲੱਗ ਜਾਂਗੇ। ਅੱਜ ਵੱਟਾਂ ਬੁੱਟਾਂ ਆਪਾਂ ਪਾਤੀਆਂ, ਬਸ ਪਾਣੀ ਛੱਡ ਦਿਆਂਗੇ ਇੱਕ ਅੱਧੇ ਦਿਨ ਤੱਕ, ਬਈਏ ਆਉਣ ਲੱਗ ਜਾਣਗੇ ਤੇ ਆਪਣੀ ਜੀਰੀ ਦੀ ਤਿਆਰੀ ਆ। ਤੇ ਇਹ ਵੀ ਝੋਟਾ ਕਾਇਮ ਆ, ਬਸ ਹੁਣ ਤਿਆਰ ਆ। ਅੱਜ ਲਿਬੜਿਆ ਪਿਆ ਬਾਈ। ਇੱਕ ਗੱਲ ਤੁਸੀਂ ਦੇਖੀ ਬਈ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ, ਜਿਹੜਾ ਟਰੈਕਟਰ ਦਿਖਾਇਆ ਹੈਗਾ, ਆਪਣੇ ਟਰੈਕਟਰ ਤੇ ਡੈਕ ਨਹੀਂ ਲਾਇਆ ਹੋਇਆ। ਮੇਨ ਗੱਲ ਜਿਹੜੀ ਮੈਂ ਬਿੰਦੇ ਬਿੰਦੇ ਦਿਖਾਈ ਆ ਵੀ ਆਪਾਂ ਜ਼ਿਮੀਂਦਾਰ ਭਰਾ ਡੈਕ ਬਹੁਤ ਵੱਡਾ ਲਾਉਣੇ ਆ, ਆਪਾਂ ਵੀ ਲਵਾਵਾਂਗੇ ਜਦੋਂ ਆਪਣੇ ਕੋਲ ਟਾਈਮ ਆਇਆ, ਪਰ ਆਪਾਂ ਡੈਕ ਲਵਾਇਆ ਨਹੀਂ। ਪਹਿਲਾਂ ਆਪਣਾ ਨਵਾਂ ਟਰੈਕਟਰ ਆ ਵੀ ਆਪਾਂ ਇਹਦੀ ਆਵਾਜ਼ ਸਾਊਂਡ ਚੈੱਕ ਕਰਾਈਏ ਵੀ ਕੋਈ ਪ੍ਰੋਬਲਮ ਤਾਂ ਨਹੀਂ ਕਰ ਰਿਹਾ, ਤਾਂ ਆਪਾਂ ਨੂੰ ਪਤਾ ਲੱਗ ਰਿਹਾ ਲੱਗ ਜਾਂਦਾ ਹੈਗਾ। ਹੁਣ ਆਪਾਂ ਇਹ ਇਸ ਕਰਕੇ ਡੈਕ ਲਵਾਇਆ ਨਹੀਂ, ਪਰ ਆਪਾਂ ਵੱਡਾ ਵੀ ਨਹੀਂ ਲਵਾਉਂਦੇ ਹੈਗੇ। ਇਹੀ ਚੀਜ਼ ਦੱਸਣਾ ਚਾਹੁੰਦਾ ਸੀ ਵੀ ਪਹਿਲਾਂ ਜਦੋਂ ਆਪਾਂ ਨਵਾਂ ਟਰੈਕਟਰ ਲਿਆਉਣਾ ਤੇ ਡੈਕ ਨਾ ਲਵਾਓ, ਘੱਟੋ ਘੱਟ ਦੋ ਤਿੰਨ ਸੌ ਘੰਟਾ ਉਹਨੂੰ ਚਲਾਓ ਬਾਈ। ਜਦੋਂ ਉਹਦੀ ਆਵਾਜ਼ ਨਾਲ ਹੀ ਪਤਾ ਲੱਗ ਜਾਂਦਾ ਵੀ ਆਪਾਂ ਨੂੰ ਵੀ ਕੋਈ ਨੁਕਸ ਤਾਂ ਨਹੀਂ ਉਹ 'ਚ। ਤੇ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਤੇ ਹੁਣ ਆਪਾਂ ਆਪਦੇ ਫਾਰਮ ਤੇ ਆ ਗਏ ਸੀ ਵੀ ਧਾਰਾਂ ਧੁਰਾਂ ਚੋਣੀਆਂ, ਮੱਝਾਂ ਫਰੀ ਨੇ, ਕੰਮ ਨਿਬੇੜਤਾ, ਹਾਂ ਕੰਮ ਫਤਿਹ ਆ। ਹੁਣ ਆਪਣੇ ਕੋਲ ਪੰਜ ਦਸ ਮਿੰਟ ਵਿਹਲੇ ਟਾਈਮ ਸੀਗਾ, ਆਪਾਂ ਤਾਂ ਕਰਕੇ ਵੀਡੀਓ ਬਣਾਉਣ ਲੱਗੇ। ਖੇਤ ਆਪਾਂ ਤੋਂ ਬਣਾਈ ਨਹੀਂ ਗਈ, ਉਦੋਂ ਐਂ ਸੀ ਵੀ ਕੰਮ ਨਿਬੇੜ ਕੇ ਛੇਤੀ ਚੱਲੀਏ। ਕੋਈ ਗੱਲ ਨਹੀਂ ਬਾਈ, ਹੁਣ ਆਪਾਂ ਵੀਡੀਓ ਬਣਾਉਣ ਲੱਗ ਗਏ, ਆਪਾਂ ਖੇਤ ਵੀ ਬਣਾਵਾਂਗੇ ਵੀਡੀਓ, ਕੋਈ ਗੱਲ ਨਹੀਂ, ਦੱਸਾਂਗੇ ਜਿੰਨੇ ਕੁ ਜੋਗੇ ਆ ਤੁਹਾਨੂੰ ਦਿਖਾਵਾਂਗੇ, ਇੰਜੋਇਮੈਂਟ ਕਰਾਵਾਂਗੇ। ਤੇ ਹੁਣ ਮੱਝਾਂ ਦੇਖੋ ਬਈ ਆਰਾਮਦਾਰੀ ਨਾਲ ਬੈਠੇ ਨੇ ਆਪਣੀਆਂ, ਬਾਹਰੇ ਨੇ, ਪੱਖਾ ਪੁੱਖਾ ਕੋਈ ਨਹੀਂ ਲਾਇਆ, ਮੈਟ ਸਿੱਟੇ ਹੋਏ ਨੇਗੇ। ਤੇ ਹੁਣ ਤਿਆਰੀ ਆ। ਧੰਨਵਾਦ ਬਾਈ। ਅੱਜ ਖੇਤ ਕੰਮ ਬਹੁਤ ਸੀ ਤੇ ਮੈਂ ਹੱਡ ਬੀਤੀ ਦੱਸਦਾ। ਕਹਿੰਦੇ ਮੁੰਡਾ ਮੰਗਿਆ ਗਿਆ ਤਾਂ ਕਹਿੰਦਾ ਪਿੰਡ ਵਾਲਿਆਂ ਤੋਂ ਗਿਆ, ਕਹਿੰਦੇ ਵਿਆਹਿਆ ਗਿਆ ਤਾਂ ਘਰ ਵਾਲਿਆਂ ਤੋਂ ਗਿਆ। ਇਹ ਅੱਗੇ ਕਹਾਵਤ ਕਹਿੰਦੇ ਹੁੰਦੇ ਸੀਗੇ ਸਾਡੇ ਦਾਦੇ ਹੁਣੀ।
ਤੇ ਮੈਂ ਦੱਸਦਾ ਵੀ ਜਦੋਂ ਮੁੰਡਾ ਚੱਲ ਵਿਆਹਿਆ ਜਾਂਦਾ ਵੀ ਘਰਦਿਆਂ ਦੇ ਕੰਮ ਤੋਂ ਤਾਂ ਜਾਂਦਾ, ਜਦੋਂ ਉਹਦੇ ਆਪਦੇ ਜਵਾਕ ਹੋ ਜਾਂਦੇ ਨੇ ਤਾਂ ਫਿਰ ਉਹ ਕਬੀਲਦਾਰੀ 'ਚ ਪੈ ਜਾਂਦਾ, ਫਿਰ ਉਹ ਕਾਸੇ ਜੋਗਾ ਵੀ ਨਹੀਂ ਰਹਿੰਦਾ। ਹੁਣ ਅੱਜ ਕੰਮ ਸੀ, ਹੁਣ ਮੈਂ ਵਿਆਹਿਆ ਗਿਆ, ਜਵਾਕ ਹੋ ਗਏ, ਅੱਗੇ ਮੈਂ ਰੁੱਸ ਕੇ ਪੈ ਜਾਂਦਾ ਜਦੋਂ ਕੰਮ ਜ਼ਿਆਦਾ ਹੁੰਦਾ ਵੀ ਬਾਪੂ ਕਰੇ ਨਾ ਕਰੇ, ਉਹਦੀ ਟੈਨਸ਼ਨ ਸੀ। ਅੱਜ ਸਾਰੀ ਦਿਹਾੜੀ ਬਈ ਆਪਾਂ ਨੂੰ ਟਰੈਕਟਰ ਤੋਂ ਨਹੀਂ ਉਤਾਰਿਆ। ਵੀ ਕਹਿੰਦੇ ਜੇ ਹੁਣ ਮੈਂ ਮੰਨ ਲਓ ਰੁੱਸ ਕੇ ਵੀ ਪੈਂਦਾ ਸੀ, ਕਹਿੰਦੇ ਨਹੀਂ ਪੈ ਜਾ, ਕੰਮ ਤਾਂ ਤੂੰ ਹੀ ਕਰਨਾ ਹੁਣ, ਵੀ ਤੇਰੇ ਗਲ ਜਦੋਂ ਸਾਰੀ ਕਬੀਲਦਾਰੀ ਪਈ ਹੋਈ ਆ। ਵੀ ਇਹ ਹੁੰਦੀ ਆ ਬਈ ਜਦੋਂ ਬੰਦਾ ਕੁਮਾਰਾ ਹੁੰਦਾ ਗਾ ਉਦੋਂ ਉਹਨੂੰ ਕੋਈ ਟੈਨਸ਼ਨ ਨਹੀਂ ਹੁੰਦੀ, ਜਿਹਦੇ ਨਾਲ ਮਰਜ਼ੀ ਘਰਦਿਆਂ ਨਾਲ ਰੁੱਸ ਕੇ ਉਹਦੀ ਅਗਲਾ ਤੁਰਿਆ ਆਉਂਦਾ ਵੀ ਮੈਂ ਤੂੰ ਬਾਪੂ ਮੈਨੂੰ ਐਂ ਕਹਿੰਦਾ, ਬਹਾਨਾ ਹੀ ਚਾਹੀਦਾ ਹੁੰਦਾ ਵੀ ਆਪਦੀ ਰੱਜ ਕੇ ਨੀਂਦ ਲਾਉਂਦਾ। ਹੁਣ ਆਪਣੇ ਮਿਸਤਰੀ ਲੱਗਿਆ ਹੋਇਆ ਸੀ, ਕਿੰਨੇ ਦਿਨ ਹੋ ਗਏ, ਅੱਜ ਖੇਤੀ ਦਾ ਕੰਮ ਸੀ ਤੇ ਜਮਾਂ ਅੱਜ ਜੀਅ ਕਰਦਾ ਸੀ ਵੀ ਪੁਰਾਣੇ ਦਿਨ ਯਾਦ ਆਉਂਦੇ ਸੀ ਵੀ ਅੱਗੇ ਬਾਪੂ ਨਾਲ ਲੜ ਪੈਂਦੇ ਸੀ, ਆ ਕੇ ਸੌਂ ਜਾਂਦੇ ਸੀਗੇ ਬਈ। ਤੇ ਹੁਣ ਆਪਾਂ ਸੁਣਾਉਣੇ ਆਪਣੇ ਪੁਰਾਣੀ ਗੱਲਬਾਤ, ਜਿਵੇਂ ਆਪਾਂ ਅੱਗੇ ਕਹਿੰਦੇ ਹੁੰਦੇ ਆ। ਵੀਰੇ ਜੇ ਆਪਣਾ ਚੈਨਲ ਵਧੀਆ ਲੱਗਦਾ ਸਾਨੂੰ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਹੁਣ ਆਪਾਂ ਗੱਲ ਸੁਣਾਉਂਦੇ ਆ ਗਾਹਾਂ ਵੀ ਬਾਪੂ ਕਹਿੰਦਾ ਵੀ ਹੁਣ ਅਸੀਂ ਤਾਂ ਆਪਦੇ ਜਵਾਕ ਵਿਆਹ ਲਏ, ਹੁਣ ਤੁਸੀਂ ਵਿਆਹੁਣੇ ਆ, ਤੁਸੀਂ ਕੰਮ ਕਰਨਾ ਵੀ ਤੁਸੀਂ ਕਰੋ, ਤੁਸੀਂ ਫੇਰ ਸਿੱਖੋਗੇ ਵੀ ਕਬੀਲਦਾਰੀ ਕੀ ਹੁੰਦੀ ਆ। ਤੇ ਹੁਣ ਆਪਾਂ ਸੁਣਾਉਣੇ ਆਪਣੇ ਦਾਦੇ ਦੀ ਗੱਲ ਆ, ਜਿਵੇਂ ਉਹ ਦੱਸਦੇ ਹੁੰਦੇ ਆ ਵੀ ਕਿਰਤ ਬਾਰੇ। ਕਹਿੰਦੇ ਪਹਿਲੇ ਸਮੇਂ ਜਿਹੜੇ ਰਾਜੇ ਹੁੰਦੇ ਸੀ ਉਹ ਗਰੀਬ ਬੰਦਿਆਂ ਦੀ ਸਾਰ ਲੈਂਦੇ ਹੁੰਦੇ ਸੀਗੇ। ਅੱਜ ਕੱਲ੍ਹ ਦੇ ਤਾਂ ਜਿਹੜੇ ਰਾਜੇ ਨੇ ਲੁੱਟੂ ਹੀ ਰਾਜੇ ਨੇ, ਆਪਦੇ ਹੀ ਢਿੱਡ ਭਰਦੇ ਨੇ। ਤੇ ਜਿਹੜਾ ਰਾਜਾ ਸੀ ਉਹ ਇੱਕ ਜੰਗਲ 'ਚ ਚਲਿਆ ਗਿਆ, ਜਿਵੇਂ ਆਪਾਂ ਕਹਿੰਦੇ ਹਾਂ ਸ਼ਿਕਾਰ ਕਰਨ ਲਈ ਜਾਊਂ। ਉਹ ਤੋਂ ਬਾਅਦ ਜਦੋਂ ਚਲਿਆ ਗਿਆ ਉਹਨੂੰ ਤੇਹ ਲੱਗੀ, ਤੇਹ ਲੱਗੀ ਤਾਂ ਉਹਨੂੰ ਕਿਸੇ ਦੂਰ ਨੇੜੇ ਪਾਣੀ ਨਹੀਂ ਮਿਲਿਆ। ਜਦੋਂ ਪਾਣੀ ਨਾ ਮਿਲਿਆ ਤਾਂ ਉਹਨੇ ਹੋਰ ਗਾਹਾਂ ਨੂੰ ਗਿਆ, ਜੰਗਲ ਦੇ ਵਿੱਚ ਇੱਕ ਥਾਂ ਘੁਲਾੜੀ ਚੱਲਦੀ ਸੀ, ਉੱਥੋਂ ਧੂੰਆਂ ਨਿਕਲਦਾ ਸੀ। ਤੇ ਕਹਿੰਦਾ ਉੱਥੇ ਬੰਦਾ ਹੋਊ ਕੋਈ ਨਾ ਕੋਈ, ਉੱਥੇ ਚਲਿਆ ਗਿਆ। ਉੱਥੇ ਇੱਕ ਜ਼ਿਮੀਂਦਾਰ ਸੀ, ਗੰਨੇ ਦੀ ਘਲਾੜੀ ਲੱਗੀ ਹੋਈ ਸੀ। ਉੱਥੇ ਜਦੋਂ ਚਲਿਆ ਗਿਆ, ਉਹਨੂੰ ਕਹਿੰਦਾ ਮੈਨੂੰ ਪਾਣੀ ਪਿਆ। ਦੂਰੋਂ ਸਿਆਣ ਆ ਜਾਂਦੀ ਆ ਵੀ ਜ਼ਿਮੀਂਦਾਰ ਨੂੰ ਵੀ ਇਹ ਰਾਜਾ ਆ ਗਿਆ। ਜਦੋਂ ਘੋੜੀ ਘੂੜੀ ਤੇ ਆਇਆ, ਚੰਗੇ ਵਸਤਰ ਪਾਏ ਹੋਏ ਆ ਇਹਦੇ।
ਤੇ ਰਾਜੇ ਨੂੰ ਉਹਨੇ ਚੰਗਾ ਵਧੀਆ ਗੰਨੇ ਦਾ ਸਾਂਟ ਕੇ ਰਸ ਕੱਢ ਕੇ ਦਿੱਤਾ ਦੋ ਗੰਨਿਆਂ ਦਾ। ਰਾਜੇ ਨੇ ਜਦੋਂ ਕੌਲਾ ਭਰ ਕੇ ਗੰਨੇ ਦੇ ਰਸ ਦਾ ਪੀਤਾ, ਰਾਜੇ ਨੂੰ ਆਨੰਦ ਆਇਆ, ਪੂਰਾ ਵਧੀਆ ਆਇਆ। ਤੇ ਰਾਜੇ ਨੇ ਕਿਹਾ ਵੀ ਮੈਨੂੰ ਹੋਰ ਗੰਨੇ ਦਾ ਰਸ ਪਿਆ। ਤੇ ਪਰ ਰਾਜੇ ਦੇ ਮਨ 'ਚ ਲਾਲਚ ਆ ਗਿਆ ਵੀ ਆਪਾਂ ਇਹਨੂੰ ਹੁਣ ਇਹ 'ਤੇ ਕਰ ਲਾਈਏ ਵੀ ਇਹਦਾ ਗੰਨੇ ਦਾ ਰਸ ਵਧੀਆ ਹੈਗਾ, ਇਹਨੂੰ ਕਮਾਈ ਵਧੀਆ ਹੋਊ। ਤੇ ਜਦੋਂ ਉਹਨੇ ਦੋ ਗੰਨਿਆਂ ਦਾ ਰਸ ਦੁਬਾਰੇ ਕੱਢਣ ਲੱਗਿਆ ਜੱਟ, ਜਦੋਂ ਦੋ ਗੰਨਿਆਂ ਦਾ ਰਸ ਕੱਢਿਆ ਜ਼ਿਮੀਂਦਾਰ ਨੇ ਤਾਂ ਕੌਲਾ ਨਾ ਰਸ ਦਾ ਦੁਬਾਰੇ ਭਰਿਆ। ਤੇ ਰਾਜਾ ਕਹਿੰਦਾ, ਪਹਿਲਾਂ ਤੇਰੇ ਮਤਲਬ ਜਿਹੜੇ ਦੋ ਗੰਨੇ ਪੀੜੇ ਸੀਗੇ ਵੀ ਉਦੋਂ ਵਧੀਆ ਹੀ ਪੀੜੇ ਆ ਤੂੰ ਦੋ ਗੰਨੇ, ਵੀ ਪਹਿਲਾਂ 'ਚ ਰਸ ਇੰਨਾ ਨਿਕਲਿਆ ਸੀ, ਹੁਣ ਵਾਲਿਆਂ 'ਚ ਨਹੀਂ ਇੰਨਾ ਕਿਉਂ ਨਹੀਂ ਨਿਕਲਿਆ? ਤਾਂ ਉਹ ਕਹਿੰਦਾ ਜੀ ਇਹ ਸੱਚ ਸੱਚੀ ਕਿਰਤ ਦੇ ਗੰਨੇ ਨੇ, ਵੀ ਇਹ ਤਾਂ ਨਹੀਂ ਰਸ ਨਿਕਲਿਆ ਵੀ ਤੁਹਾਡੇ ਮਨ ਦੇ ਵਿੱਚ ਕੋਈ ਨਾ ਕੋਈ ਬੇਈਮਾਨੀ ਆਈ ਹੋਊਗੀ ਮੇਰੇ ਬਾਰੇ। ਤੇ ਰਾਜੇ ਨੇ ਜਵਾਬ ਤਾਂ ਵੀ ਹਾਂ ਵੀ ਬੰ ਬੰਦਾ ਸੱਚ ਹੀ ਕਹਿੰਦਾ। ਕਹਿੰਦਾ ਹਾਂ ਯਾਰ, ਮੈਨੂੰ ਐਂ ਲੱਗਾ ਵੀ ਤੇਰਾ ਰਸ ਵਧੀਆ ਹੈਗਾ, ਮਿੱਠਾ ਰਸ ਆ, ਵੀ ਸੱਚੀ ਕਿਰਤ ਕਰਦਾ ਤੂੰ, ਤੇ ਵੀ ਤੈਨੂੰ ਕਰ ਲਾਇਆ ਜਾਵੇ ਵੀ ਉਹ ਹੋਊਗਾ। ਕਹਿੰਦਾ ਤਾਂ ਹੀ ਉਹ ਰਸ ਘੱਟ ਨਿਕਲਿਆ। ਤਾਂ ਰਾਜੇ ਨੂੰ ਉਹਦੀਆਂ ਗੱਲਾਂ ਚੰਗੀਆਂ ਲੱਗੀਆਂ ਵੀ ਇਮਾਨਦਾਰ ਆ ਬੰਦਾ ਯਾਰ, ਆਪਾਂ ਬੇਈਮਾਨੀ ਸੋਚੀ ਇਹਦੇ ਬਾਰੇ। ਤੇ ਰਾਜਾ ਕਹਿੰਦਾ ਕੋਈ ਗੱਲ ਨਹੀਂ, ਜਦੋਂ ਕਦੇ ਲੋੜ ਪਈ ਤੂੰ ਮੇਰੇ ਕੋਲ ਆਈਂ। ਕੁਛ ਸਾਲ ਬੀਤ ਗਏ ਤਾਂ ਕਾਲ ਪੈ ਗਿਆ ਕਿ ਬਈ ਬਾਰਸ਼ਾਂ ਦੇ ਮੀਂਹਾਂ ਦੇ ਪਾਣੀਆਂ 'ਤੇ ਖੇਤੀਆਂ ਡਿਪੈਂਡ ਹੁੰਦੀਆਂ ਸੀ। ਡੰਗਰ ਪਸ਼ੂ ਭੁੱਖੇ ਮਰਨ ਲੱਗ ਗਏ। ਘਰੇ ਆਪਾਂ ਦੱਸ ਹੀ ਦਿੰਦੇ ਵੀ ਆਪਣਾ ਰਾਜਾ ਮਿੱਤਰ ਬਣ ਗਿਆ, ਐਂ ਕਹਿ ਗਿਆ ਆਪਾਂ ਨੂੰ ਬਾਹ ਗਿਆ। ਤਾਂ ਉਹਦੀ ਘਰ ਵਾਲੀ ਨੇ ਕਿਹਾ ਵੀ ਤੂੰ ਜਾ ਰਾਜੇ ਲਵੇ, ਵੀ ਤੂੰ ਉਹ ਤੋਂ ਮਦਦ ਮੰਗ, ਵੀ ਰਾਜ ਤੇਰੀ ਮਦਦ ਕਰੂ, ਤੇਰਾ ਮਿੱਤਰ ਆ। ਤਾਂ ਉਹ ਕਹਿੰਦਾ ਚੰਗਾ, ਮੈਂ ਰਾਜੇ ਲਵੇ ਜਾਂਦਾ। ਜਦੋਂ ਉਹ ਰਾਜੇ ਲਵੇ ਗਿਆ, ਰਾਜੇ ਦੀ ਸਭਾ ਲੱਗੀ ਹੋਈ ਸੀ, ਰਾਜ ਸਭਾ। ਤਾਂ ਉਹਨੇ ਦੇਖ ਲਿਆ ਦੂਰੋਂ ਵੀ ਉਹ ਹੀ ਜੱਟ ਆ। ਤਾਂ ਉਹਨੇ ਆਪਦੇ ਮੰਤਰੀ ਸੰਤਰੀ ਨੂੰ ਕਿਹਾ ਵੀ ਇਹਨੂੰ ਲਿਜਾ ਕੇ ਭੋਜਨ ਪਾਣੀ ਛਕਾਓ, ਫਿਰ ਗੱਲ ਕਰਦੇ ਜਦੋਂ ਰਾਜ ਸਭਾ ਮੁੱਕ ਗਈ ਆਪਣੀ। ਤੇ ਜਦੋਂ ਰਾਜ ਸਭਾ ਖਤਮ ਕਰਕੇ ਰਾਜਾ ਉਹਦੇ ਕੋਲ ਗਿਆ ਤਾਂ ਉਹਨੂੰ ਹਾਲ ਚਾਲ ਪੁੱਛਿਆ, ਕਹਿੰਦਾ ਕਿਵੇਂ ਆਉਣੇ ਹੋਏ? ਕਹਿੰਦਾ ਜੀ ਰਾਜ 'ਚ ਕਾਲ ਪਿਆ ਹੋਇਆ, ਵੀ ਮੈਨੂੰ ਦਿਓ ਖਾਣ ਪੀਣ ਨੂੰ ਕੁਛ ਵਾਸਤਾ, ਵੀ ਮੈਂ ਆਪਦਾ ਪਰਿਵਾਰ ਪਾਲ ਸਕਾਂ। ਰਾਜਾ ਕਹਿੰਦਾ ਤੈਨੂੰ ਦੇਵਾਂਗੇ ਸਾਰਾ ਕੁਛ, ਵੀ ਤੂੰ ਬੈਠ ਇੰਤਜ਼ਾਰ ਕਰ, ਕੋਈ ਗੱਲ ਨਹੀਂ। ਰਾਜੇ ਦਾ ਭਾਈ ਪਰਮਾਤਮਾ ਮੂਹਰੇ ਅਰਦਾਸ ਕਰਨ ਦਾ ਟਾਈਮ ਹੋ ਗਿਆ ਤੇ ਜੱਟ ਬੈਠਾ ਸੀ ਸਾਈਡ 'ਤੇ ਬੈਠਾ ਦੇਖੀ ਗਿਆ। ਜਦੋਂ ਦੇਖੀ ਗਿਆ, ਰਾਜੇ ਨੇ ਹੱਥ ਮੰਗ ਖੋਲ੍ਹ ਕੇ ਅਰਦਾਸ ਕਰੀ, ਮੰਗਿਆ ਪਰਮਾਤਮਾ ਤੋਂ ਤੇ ਆਪਦੀ ਪੂਰੀ ਅਰਦਾਸ ਕਰਕੇ ਆ ਗਿਆ। ਤਾਂ ਰਾਜਾ ਕਹਿੰਦਾ ਤੂੰ ਐਡਾ ਜੱਟ ਜੱਟ ਕਹਿੰਦਾ ਰਾਜੇ ਨੂੰ, ਤੂੰ ਐਡਾ ਵੱਡਾ ਤਕੜਾ ਗਾ ਵੀ ਤੂੰ ਹੱਥ ਜੋੜ ਕੇ ਕੀ ਤੋਂ ਕੀ ਮੰਗਦਾ ਸੀਗਾ? ਤਾਂ ਰਾਜੇ ਨੇ ਦੱਸਿਆ ਵੀ ਮੈਂ ਪਰਮਾਤਮਾ ਤੋਂ ਮੰਗਦਾ ਸੀ।
ਵੀ ਸੀਗਾ ਵੀ ਮੈਨੂੰ ਖੁੱਲ੍ਹੇ ਗੱਫੇ ਦੇ, ਮੈਂ ਲੋਕਾਂ 'ਚ ਵੰਡਾਂ, ਐਂ ਕਰਾਂ। ਅਤੇ ਜੱਟ ਭਾਈ ਉੱਥੋਂ ਤੁਰ ਪਿਆ। ਰਾਜਾ ਕਹਿੰਦਾ ਕੀ ਗੱਲ ਆ ਜਾ ਲੈ ਜਾ ਵੀ ਜਿਹੜੀ ਤੈਨੂੰ ਵਸਤੂ ਦੀ ਲੋੜ ਆ। ਕਹਿੰਦਾ ਨਹੀਂ, ਕਹਿੰਦਾ ਜਦੋਂ ਤੂੰ ਪਰਮਾਤਮਾ ਤੋਂ ਮੰਗਦਾ ਅਸੀਂ ਵੀ ਪਰਮਾਤਮਾ ਤੋਂ ਹੀ ਮੰਗਾਂਗੇ, ਵੀ ਮੈਨੂੰ ਲੋੜ ਨਹੀਂ। ਤਾਂ ਜਦੋਂ ਉਹ ਘਰੇ ਆਇਆ ਜੱਟ, ਤਾਂ ਜੱਟ ਦੇ ਘਰ ਵਾਲੀ ਨੇ ਦੇਖਿਆ ਵੀ ਇਹਦੇ ਤਾਂ ਖਾਲੀ ਹੱਥ ਆ ਗਿਆ, ਵੀ ਝੋਲਾ ਝੂਲਾ ਇਹਦੇ ਹੱਥ 'ਚ ਕੁਛ ਹੈ ਨਹੀਂ, ਵੀ ਰਾਜੇ ਨੇ ਮੋਹਰਾਂ ਮੂਹਰਾਂ ਦਿੱਤੀਆਂ ਹੋਣੀਆਂ, ਵੀ ਹੋਰ ਗੱਡੇ ਗੁੱਡੇ 'ਚ ਕੁਛ ਵੀ ਹੈ ਨਹੀਂ ਗਾ। ਤਾਂ ਉਹ ਕਹਿੰਦਾ ਕਹਿੰਦਾ ਉਹ ਤਾਂ ਆਪ ਮੰਗਤਾ ਸੀ, ਉਹ ਤਾਂ ਆਪ ਪਰਮਾਤਮਾ ਤੋਂ ਮੰਗਦਾ ਸੀ, ਵੀ ਆਪਾਂ ਉਹ ਤੋਂ ਮੰਗਦੇ, ਆਪਾਂ ਪਰਮਾਤਮਾ ਤੋਂ ਹੀ ਸਿੱਧਾ ਮੰਗਾਂਗੇ, ਆਪਾਂ ਕਿਹੜਾ ਕੋਈ ਪਾਪ ਕਰਿਆ। ਅਤੇ ਜ਼ਿਮੀਂਦਾਰ ਨੇ ਅਰਦਾਸ ਕਰੀ ਵੀ ਰੱਬਾ ਬਹੁਤ ਟਾਈਮ ਹੋ ਗਿਆ ਭੁੱਖ ਸਾਡੇ, ਤੂੰ ਮੀਂਹ ਪਾ, ਸਾਰਿਆਂ ਦੀਆਂ ਫਸਲਾਂ ਆਉਣਗੀਆਂ, ਸਾਰੇ ਜ਼ਿਮੀਂਦਾਰ ਭਰਾ ਬਾਕੀ ਗਰੀਬ ਗੁਰਬਾ ਸਭ ਖੁਸ਼ ਹੋਊਗਾ। ਅਤੇ ਉਹੀ ਗੱਲ ਹੋਈ ਭਾਈ, ਉਹਨੇ ਸੱਚੇ ਦਿਲੋਂ ਅਰਦਾਸ ਕਰੀ ਪਰਮਾਤਮਾ ਨੂੰ, ਤਾਂ ਮੀਂਹ ਪੈ ਗਿਆ। ਮੀਂਹ ਪੈਣ ਨਾਲ ਫਸਲਾਂ ਵਧੀਆ ਹੋਈਆਂ, ਚਰੀ, ਮੱਕੀ, ਬਾਜਰਾ, ਗਵਾਰਾ ਸਾਰਾ ਕੁਛ ਪੂਰਾ ਵਧੀਆ ਉੱਠ ਖੜ੍ਹਿਆ। ਤਾਂ ਜ਼ਿਮੀਂਦਾਰ ਦੇ ਘਰੇ ਵੀ ਫਸਲ ਆ ਗਈ। ਤਾਂ ਆਪਾਂ ਇਹੀ ਕਹਿੰਦੇ ਹਾਂ ਵੀ ਕਿਸੇ ਤੋਂ ਮੰਗਣਾ ਨਾ ਪਵੇ, ਪਰਮਾਤਮਾ ਤੋਂ ਮੰਗੋ। ਜਿਹੜੀਆਂ ਆਪਾਂ ਨੂੰ ਸਰਕਾਰਾਂ ਕਣਕ 'ਤੇ ਲਾਲਚ ਲਾਉਂਦੀਆਂ ਨੇ ਜਾਂ ਬਿਜਲੀ ਮੁਫਤ ਦਿੰਦੀਆਂ ਨੇ ਘਰਾਂ ਦੀ ਜਾਂ ਮੋਟਰਾਂ ਦੀ ਜ਼ਿਮੀਂਦਾਰਾਂ ਨੂੰ, ਇਹ ਮਾੜੀ ਗੱਲ ਆ ਬਈ। ਆਪਾਂ ਪਰਮਾਤਮਾ ਤੋਂ ਮਿਹਨਤ ਕਰਕੇ ਮੰਗੋ ਵੀ ਸਾਡੀ ਮਿਹਨਤ ਨੂੰ ਫਲ ਲਾਵੇ, ਸਰਕਾਰਾਂ 'ਤੇ ਨਿਰਭਰ ਨਾ ਰਹੀਏ ਆਪਾਂ। ਆਈਂ ਅੱਜ ਦੀ ਵੀਡੀਓ ਦੇ ਵਿੱਚ ਸੀਗਾ ਵੀ ਚੰਗੀ ਮਿਹਨਤ ਕਰਕੇ ਕਿਸੇ ਤੋਂ ਚੀਜ਼ ਨਾ ਜ਼ਰੂਰਤ ਪਵੇ ਆਪਾਂ ਨੂੰ ਮੰਗਣ ਦੀ, ਵੀ ਆਪਾਂ ਆਪਦੀ ਮਿਹਨਤ ਨਾਲ ਹੀ ਸਭ ਕੁਛ ਕਰੀਏ। ਇਹੋ ਜਿਹਾ ਕੁਛ ਕਰੋ ਬਾਈ, ਕਿਸੇ ਪਾਸੇ ਤੁਸੀਂ ਹੋਰ ਪਾਸੇ ਧਿਆਨ ਨਾ ਦਿਓ, ਮਿਹਨਤ 'ਤੇ ਧਿਆਨ ਦਿਓ, ਕਿਸੇ ਸਬਸਿਡੀ ਜਾਂ ਹੋਰ ਚੀਜ਼ ਪਿੱਛੇ ਨਾ ਭੱਜੋ। ਮਿਹਨਤ ਤੁਹਾਡੀ ਸਾਰਿਆਂ ਨਾਲੋਂ ਵੱਡੀ ਸਫਲਤਾ ਗੀ। ਸਤਿ ਸ੍ਰੀ ਅਕਾਲ ਬਾਈ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਵੀਰੇ। ਧੰਨਵਾਦ।